ਅਸਲਾਮ ਅਲੈਕੁਮ। ਆਂਹਦੇ ਨੇ ਬੀਬੀ ਜਿੱਡੀ ਮਰਜ਼ੀ ਤਗੜੀ ਹੋਵੇ, ਔਰਤ ਜਿੱਡੀ ਮਰਜ਼ੀ ਬਹਾਦਰ ਹੋਵੇ, ਉਹਨੂੰ ਬੰਦੇ ਦੀ ਲੋੜ ਪੈਂਦੀ ਪੈਂਦੀ ਏ। ਉਹ ਜਿੰਨੀ ਮਰਜ਼ੀ ਆਪਦੀ ਮਰਦਾਨਗੀ ਵਿਖਾਵੇ, ਲੇਕਿਨ ਔਰਤ ਔਰਤ ਹੀ ਏ, ਉਹਨੂੰ ਬੰਦੇ ਦੀ ਲੋੜ ਰਹਿੰਦੀ ਏ। ਉਹ ਕੋਈ ਪਿੰਡ ਸੀ ਤੇ ਉੱਥੇ ਦੋ ਭਰਾ ਰਹਿੰਦੇ ਸਨ। ਇੱਕ ਦਾ ਵਿਆਹ ਹੋਇਆ ਸੀ, ਇੱਕ ਕੁਆਰਾ ਸੀ। ਕੰਮ ਉਹਨਾਂ ਦਾ ਠੰਡਾ ਮੱਠਾ ਸੀ। ਉਹਨਾਂ ਜਿਹੜਾ ਥੋੜ੍ਹਾ ਬਹੁਤਾ ਵੇਚ ਵੰਡ ਕੇ ਨਾ, ਉਹ ਸ਼ਹਿਰ ਚਲੇ ਗਏ ਵੀ ਉੱਥੇ ਜਾ ਕੇ ਕੋਈ ਮਿਹਨਤ ਮਜ਼ਦੂਰੀ ਕਰਦੇ ਆਂ। ਖੈਰ, ਸ਼ਹਿਰ ਵੀ ਗਏ, ਕਿਰਾਏ ਤੇ ਮਕਾਨ ਲੈ ਲਿਆ ਤੇ ਕੋਈ ਉਹਨਾਂ ਦਾ ਨਾ ਕੰਮ ਨਾ ਚੱਲਿਆ। ਖੈਰ, ਉਹ ਵੱਡੇ ਭਰਾ ਨੇ ਕੋਈ ਵਾਧਾ ਘਾਟਾ ਕਰਕੇ ਛੋਟੇ ਭਰਾ ਨੂੰ ਬਾਹਰ ਘੱਲਾ ਦਿੱਤਾ। ਉਹ ਰੱਬ ਦੀ ਕਰਨੀ ਐਸੀ ਹੋਈ, ਬਾਹਰ ਗਿਆ, ਉਹ ਸੈੱਟ ਹੋ ਗਿਆ। ਉਹਨੇ ਕੋਈ ਸਾਲ ਬਾਅਦ ਆਪਦੇ ਵੱਡੇ ਭਰਾ ਨੂੰ ਕਿਹਾ ਵੀ ਤੂੰ ਵੀ ਆ ਜਾ, ਮੈਂ ਤੈਨੂੰ ਵੀਜ਼ਾ ਘੱਲਣਾ, ਇੱਥੇ ਕੰਮ ਠੀਕ ਏ, ਆਪਾਂ ਕੋਈ ਦੋ ਚਾਰ ਸਾਲ ਲਾਣੇ ਆ ਤੇ ਕੋਈ ਚਾਰ ਪੈ ਆਨੇ ਬਣ ਜਾਣਗੇ ਤੇ ਆਪਦਾ ਕੰਮ ਚਲਾ ਲਾਂਗੇ ਵਾਪਸ ਜਾ ਕੇ। ਉਹ ਪਹਿਲਾਂ ਉਹਦਾ ਵੱਡਾ ਭਰਾ ਕਰਦਾ ਵੀ ਮੈਂ ਇੱਥੋਂ ਕਿਵੇਂ ਆ ਸਕਦਾ ਛੱਡ ਕੇ, ਬੱਚੇ ਨੇ ਦੋ ਮੇਰੇ ਛੋਟੇ ਛੋਟੇ, ਬੀਵੀ ਏ ਤੇ ਸ਼ਹਿਰਦਾਰੀ 'ਚ ਰਹੀਦਾ, ਪਿੰਡ ਹੁੰਦਾ ਤੇ ਹੋਰ ਹਿਸਾਬ ਸੀ ਤੇ ਇੱਥੇ ਹੁਣ ਕਿਸ ਤਰ੍ਹਾਂ ਜਿਹੜਾ ਨਾ ਕੰਮ ਔਖਾ ਹੀ ਹੈ। ਫਿਰ ਉਹਨੇ ਕਿਹਾ ਵੀ ਤੂੰ ਨਹੀਂ ਆ, ਜਿਹੜਾ ਨਾ ਆਪਾਂ ਕੋਈ ਚਾਰ ਆਨੇ ਬਣ ਜਾਣਗੇ, ਇੱਥੇ ਰਿਹਾ ਤੇ ਇਸ ਤਰ੍ਹਾਂ ਕੰਮ ਨਹੀਂ ਠੀਕ। ਖੈਰ ਜੀ, ਉਹਨੇ ਵੀਜ਼ਾ ਘੱਲਤਾ, ਉਹ ਜਾਣ ਲੱਗਾ। ਉਹ ਬੁੱਢੀ ਉਹਦੀ ਆਂਹਦੀ ਵੀ ਮੈਂ ਮਗਰੋਂ ਕੱਲੀ ਆਂ, ਬੱਚਿਆਂ ਨੂੰ ਕਿਵੇਂ ਸੰਭਾਲਾਂਗੀ? ਉਹਨੇ ਉਹਨੂੰ ਸਾਈਡ ਤੇ ਕਰਕੇ ਨਾ ਬੰਦੇ ਨੇ ਉਹਦੇ ਕੰਨ 'ਚ ਕੋਈ ਗੱਲ ਆਖੀ ਤੇ ਖੈਰ ਜੀ, ਉਹ ਬਾਹਰ ਚਲਾ ਗਿਆ। ਬਾਹਰ ਉਹ ਰਿਹਾ, ਮਿਹਨਤ ਮਜ਼ਦੂਰੀ ਕਰਦਾ ਰਿਹਾ, ਮਹੀਨੇ ਬਾਅਦ ਖਰਚਾ ਘੱਲਦਾ ਰਿਹਾ। ਜਿਹੜੀ ਬੀਬੀ ਹੁੰਦੀ ਸੀ, ਉਹ ਬੱਚਿਆਂ ਨੂੰ ਸਕੂਲੇ ਛੱਡ ਕੇ ਛੱਡਣਾ, ਘਰ ਦਾ ਜਿਹੜਾ ਸਿਸਟਮ ਸੀ ਉਹ ਚਲਾਉਂਦੀ ਰਹੀ। ਤਿੰਨਾਂ ਸਾਲਾਂ ਬਾਅਦ ਜਿਹੜਾ ਨਾ ਉਹ ਵਾਪਸ ਆਇਆ। ਵਾਪਸ ਆ ਕੇ ਤੇ ਆਪਦੀ ਬੁੱਢੀ ਨੂੰ ਪੁੱਛਦਾ ਹੈ ਵੀ ਕੋਈ ਪਰੇਸ਼ਾਨੀ, ਕੋਈ ਮਸਲਾ ਮਸਾਇਲ ਤਾਂ ਕੋਈ ਨਹੀਂ ਕੋਈ ਹੋਇਆ, ਵੀ ਤੂੰ ਕੱਲੀ ਸੈਂ? ਉਹ ਕਰਦੀ, ਮਸਲੇ ਤਾਂ ਹੈ ਸਨ, ਪਰ ਜਿਹੜੀ ਤੂੰ ਮੈਨੂੰ ਗੱਲ ਆਖ ਕੇ ਗਈ ਸੈ ਗਿਆ ਸੈਂ ਨਾ, ਮੈਂ ਉਹਦੇ ਤੇ ਅਮਲ ਕੀਤਾ ਹੈ। ਮੈਂ ਸੁਬਾਹ ਉੱਠਣੀ ਸਾਂ, ਬੂਹੇ ਬੂਹੇ ਤੋਂ ਬਾਹਰੋਂ ਤੇਰੀ ਜੁੱਤੀ ਸਾਫ਼ ਕਰਕੇ ਅੰਦਰ ਰੱਖ ਦੇਣੀ ਸਾਂ ਤੇ ਸ- ਜਦੋਂ ਹੁੰਦੀ ਸੀ ਸ਼ਾਮ, ਉਦੋਂ ਤੇਰੀ ਜੁੱਤੀ ਜਿਹੜੀ ਹੈ ਨਾ ਆਪਦੇ ਤੇ ਬੱਲ ਬਾਲਾਂ ਦੀ ਜੁੱਤੀ ਦੇ ਵਿੱਚ ਜਿਹੜੀ ਹੈ ਨਾ ਉਹ ਰੱਖ ਦੇਣੀ ਸਾਂ ਬਾਹਰ ਦਰਵਾਜ਼ੇ ਤੇ। ਕਈ ਬੰਦੇ ਆਉਂਦੇ ਸਨ, ਵਹਿੰਦੇ ਸਨ, ਝਾਤੀਆਂ ਮਾਰਦੇ ਸਨ ਵੀ ਇੱਥੇ ਕੋਈ ਬੰਦਾ ਨਜ਼ਰ ਨਹੀਂ ਆਉਂਦਾ, ਲੇਕਿਨ ਜਦੋਂ ਤੇਰੀ ਜੁੱਤੀ ਵਹਿੰਦੇ ਸਨ ਨਾ ਬਾਹਰ ਪਈ, ਤੇ ਉਦੋਂ ਫਿਰ ਪਿਛਾਂਹ ਮੁੜ ਜਾਂਦੇ ਸਨ ਵੀ ਇੱਥੇ ਕੋਈ ਮਰਦ ਹੈ ਆ। ਤੇ ਮੈਂ ਤੇਰੀ ਜੁੱਤੀ ਦੇ ਸਹਾਰੇ ਹੀ ਤਿੰਨ ਸਾਲ ਜਿਹੜੇ ਨਾ ਕੱਢ ਲੈਣੇ। ਤੇ ਉਹ ਗੱਲ ਕਹਿਣ ਦਾ ਮਕਸਦ ਇਹ ਆ ਕਿ ਬੰਦੇ ਦੀ ਜੁੱਤੀ ਬੜੀ ਹੁੰਦੀ ਏ। ਉਹ ਜਿਵੇਂ ਆਂਹਦੇ ਨਾ, ਵਰਾਂਡੇ ਦੇ ਵਿੱਚ ਵੀ ਮੰਜੀ ਪਈ ਹੋਵੇ ਤੇ ਉਹਦੇ ਦੋ ਸਰਾਣੇ ਰੱਖੇ ਹੋਣ ਤੇ ਸਰਾਣੇ ਵਾਲੇ ਪਾਸੇ ਪੱਗ ਪਈ ਹੋਵੇ ਤੇ ਨਾਲ ਸੋਟੀ ਪਈ ਹੋਵੇ, ਹੁੱਕਾ ਪਿਆ ਹੋਵੇ ਤੇ ਉੱਥੇ ਕੋਈ ਵੀ ਨਾ ਪਿਆ ਹੋਵੇ, ਤੇ ਜਿੱਡਾ ਮਰਜ਼ੀ ਕੋਈ ਤਗੜਾ ਵੀ ਚੋਰ ਹੈ ਨਾ, ਉਧਰ ਨੂੰ ਮੂੰਹ ਨਹੀਂ ਕਰਦਾ। ਤੇ ਮਰਦ ਜਿਹੜਾ ਹੈ ਨਾ, ਉਹ ਹੋਣਾ ਹੀ ਔਰਤ ਵਾਸਤੇ ਬੜੀ ਗੱਲ ਏ। ਉਹ ਸਾਡੀਆਂ ਮਾਵਾਂ, ਭੈਣਾਂ, ਬੀਬੀਆਂ ਜਿੰਨੀਆਂ ਨੇ, ਉਹ ਅੱਲਾ ਉਹਨਾਂ ਨੂੰ ਸਲਾਮਤ ਰੱਖੇ, ਅੱਲਾ ਅੱਲਾ ਉਹਨਾਂ ਦੀ ਇੱਜ਼ਤਾਂ ਸਲਾਮਤ ਰੱਖੇ। ਤੇ ਔਰਤ ਵਾਸਤੇ ਬੰਦੇ ਦਾ ਹੋਣਾ ਜਿਹੜਾ ਹੈ ਨਾ, ਉਹ ਬੜੀ ਗੱਲ ਏ।